ਭਾਈ ਸਾਹੀ ਹੈ ਮੇਰਾ ਨਾਮ ਹੈ ਪਿਛਲੇ 7-8 ਸਾਲ ਤੋਂ ਇੱਥੇ ਆ ਰਿਹਾ ਹਾਂ ਮੇਲੇ ਦੇ ਵਿੱਚ ਤੇ ਪਹਿਲਾਂ ਇਦਾਂ ਹੁੰਦਾ ਸੀ ਕਮੇਟੀ ਆਉਂਦੀ ਸੀ ਬਾਜੀ ਤੇ ਪਰਚੀ ਕੱਢਦੀ ਸੀ ਪੈਸੇ ਲੈਂਦੇ ਦੋ ਤਿੰਨ ਸੌ ਫੋਟ ਜਿੰਨਾ ਕੱਢਦੇ ਕੋਈ 100 ਵੀ ਲੈ ਲੈਂਦੇ ਕੋਈ 200 ਵੀ ਲੈ ਲੈਂਦੇ ਸੀਗੇ ਕਈ ਵਾਰੀ ਚਾਹ ਪਾਣੀ ਵੀ ਜਾਣਾ ਪੈਂਦਾ ਸੀ ਸਿੱਧੀ ਗੱਲ ਆ ਜੋ ਸੱਚਾਈ ਆ ਜੋ ਹੈਪੀ ਬਾਜੀ ਜੋ ਦੇਣਾ ਪੈਂਦਾ ਤੁਹਾਨੂੰ ਪਤਾ ਇਦਾਂ ਹੁੰਦਾ ਹੀ ਨਹੀਂ ਕੰਮ ਤੇ ਬਾਜੀ ਉਤੋਂ ਬਾਅਦ ਕੀ ਠੇਕਾ ਠੁਕਾ ਹੋਇਆ ਇਹਨਾਂ ਨੇ ਆਪਣੇ ਠੇਕਾ ਦਿੱਤਾ ਇਹਨਾਂ ਨੇ ਠੇਕੇਦਾਰਾਂ ਜਾਣ ਲੱਪਈਆਂ ਤੇ ਹੁਣ ਅਸੀਂ ਠੇਕੇਦਾਰ ਨੂੰ ਵੀ ਪੈਸੇ ਦੇਣ ਨੂੰ ਤਿਆਰ ਆ ਰਹੇ ਹਾਂ ਸਾਨੂੰ ਕਹਿੰਦੇ ਆਂ ਅਸੀਂ ਕਮੇਟੀ ਪੈਸੇ ਲੈ ਜਾਇਆ ਠੇਕੇਦਾਰ ਦੇ ਕੰਮ ਸਗੋਂ ਦੁਕਾਨਾਂ ਦਾ ਨਾ ਪਟਾਓ ਸਾਡੀਆਂ ਹੁਣ ਅਸੀਂ ਠੇਕੇਦਾਰ ਨੂੰ ਨਹੀਂ ਮਾਰਾ ਕਹਿੰਦੇ ਕਿ ਠੇਕੇਦਾਰ ਸਾਡੂ ਆ ਕੇ ਪੈਸੇ ਲਵੇ ਪੈਸੇ ਪਰ ਦੁਕਾਨਾਂ ਤੋੜਨ ਦਾ ਕੋਈ ਮਤਲਬ ਨਹੀਂ ਇੱਥੇ ਕਿੰਨੀਆਂ ਦੁਕਾਨਾਂ ਤੋੜੀਆਂ ਪਾਜੀ ਤਿੰਨ ਤੋਂ ਚਾਰ ਤਾਂ ਬਿਲਕੁਲ ਤੋੜ ਚੁੱਕੇ ਆ ਤਿੰਨ ਜੋ ਇੱਕ ਦੇ ਜੇ ਬਿਲਕੁਲ ਸਾਰਾ ਨੂੰ ਸਾਰੇ ਸਾਰੇ ਘਰ ਤਾਂ ਤੋੜ ਦਿੱਤਾ ਪਾਜੀ ਇੱਕ ਪਰ ਹੁੰਦਾ ਕਿ ਇਹ ਬੜੀ ਤਰਪਾਲਾਂ ਆਈਆਂ ਪੈ ਪਈਆਂ ਕਿਸੇ ਦੀ ਖਿੱਚਾਂਗੇ ਨੁਕਸਾਨ ਪੈ ਬਿੰਗੀ ਕੇਰਾ ਤਰਪਾਲ ਕੇ ਪਾਜੀ ਹੁਣ ਮੰਨ ਲਓ ਆਹ ਦੁਕਾਨ ਲੱਗੀਆਂ ਮੇਰੇ ਨਾਲ ਮੇ ਭਾਜੀ ਹੁਣ ਕਹਿੰਦੇ ਕਿ ਪਹਿਲਾਂ ਜਗਾ ਖਾਲੀ ਕਰੋ ਅਸੀਂ ਕਹਿੰਨੇ ਪੈਸੇ ਲੈ ਲਓ ਸਾਡੇ ਤੋਂ ਅਸੀਂ ਦੇਨੇ ਆ ਬਾਅਦ ਚ ਵੀ ਦੁਕਾਨਾ ਪਟਾ ਕੇ ਫੇਰ ਸਾਡੀਆਂ ਹੀ ਲਵਾਉਣੀਆਂ ਹਨ ਅਨਾਂ ਨੇ ਅਸੀਂ ਕਹਿੰਨੇ ਸਾਨੂੰ ਪੈਸੇ ਦੱਸੋ ਪੈਸੇ ਲੈ ਲਓ ਜਿਹੜੀ ਪਰਸੂ ਬੋਲੀ ਹੋਈ ਉਹਦੇ ਚ ਕਿਹਾ ਗਿਆ ਕਿ ਜਿਹੜੇ ਠੇਕੇਦਾਰ ਨੇ ਉਹਨਾਂ ਨੇ ਰੌਲਾ ਪਾਇਆ ਵੀ ਤੁਹਾਡੇ ਕੋ ਕਾਰਪੋਰੇਸ਼ਨ ਦੇ ਮੁਲਾਜ਼ਮ ਕੁਝ ਹਾਲੇ ਤੱਕ ਪੈਸੇ ਲੈ ਗਏ ਆ ਦੋਸ਼ ਕਰਦੇ ਕੌਣ ਹੈ ਭਾਜੀ ਹੁਣ ਉਹ ਨਹੀਂ ਮੈਨੂੰ ਪਤਾ ਕੀ ਕੌਣ ਲੈ ਗਏ ਗਏ ਕੌਣ ਨਹੀਂ ਲੈ ਗਏ ਗਏ ਪੈਸੇ ਇਹਨਾਂ ਕੋਲੋਂ ਮੋਕਦੀ ਗੱਲ ਆ ਆਪਾਂ ਕਹਿੰਨੇ ਕਿ ਸਾਨੂੰ ਠੇਕੇਦਾਰ ਤੁਸੀਂ ਬੋਲੀ ਕਰਾਓ ਠੇਕਾ ਦੇਵੋ ਠੇਕੇਦਾਰ ਸਾਨੂੰ ਦੱਸੇ ਕੀ ਸਰਕਾਰੀ ਪਰਚੇ ਦੀ ਕਟਣੀ 800 ਰੁਪਏ ਕਟਣੀ ਸਾਸ ਪੀਜੀ 700 ਕੱਟੀ ਹੀ ਵਧਾ ਕੇ ਲਓ 800 ਕੱਟ ਲਓ ਇਹ ਆ ਇਹ ਹੁੰਦੀ ਗੱਲ ਭਾਜੀ ਤਾਂ ਆ ਕੇ ਇਸ ਟਾਂਗ ਦਾ ਨਹੀਂ ਮੜਾ ਕੰਮ ਆ ਵੈਸੇ ਪਰਮਿਸ਼ਨ ਲੈਣੀ ਚਾਹੀਦੀ ਕਿ ਨਹੀਂ ਕਦੀ ਮੇਲੇ ਦੀ ਜੀ ਮੈਂ ਪੰਜਾਬ ਦੇ ਸਾਰੇ ਮੇਲੇ ਕਰਦਾ ਮੇਲਾ ਕਮੇਟੀ ਪਰਮਿਸ਼ਨ ਲੈਂਦੀ ਆ ਕੱਲਾ ਕੱਲਾ ਦੁਕਾਨਦਾਰ ਪਰਮਿਸ਼ਨ ਨਹੀਂ ਲੈਂਦਾ ਕਦੀ ਵੀ ਕੱਲਾ ਕੱਲਾ ਦੁਕਾਨਦਾਰ ਕਦੀ ਕੋਈ ਪਰਮਿਸ਼ਨ ਨਹੀਂ ਲੈਂਦਾ ਤੁਹਾਡੇ ਇੱਥੇ ਬਟਾਲੇ ਸ਼ਹਿਰ ਦੇ ਵਿੱਚ ਰੇੜੀਆਂ ਲੱਗੀਆਂ ਸਟੋਰ ਲੱਗੇ ਆ ਕੋਈ ਕਹਿ ਦੇਵੇ ਕੱਲਾ ਕੱਲਾ ਜਾ ਕੇ ਉਹ ਐਸਡੀਐਮ ਦਫ਼ਤਰ ਪਰਮਿਸ਼ਨ ਲੈਂਦਾ ਭਾਜੀ ਉਹ ਲਾ ਲੈਂਦੇ ਆ ਫੇ ਕਮੇਟੀ ਵਾਲੇ ਆਉਂਦੇ ਕਾਕਾ ਹਾਂ ਬਈ ਤੂੰ ਕਿੱਦਾਂ ਬੈਠਾ ਆ ਆਪਾਂ ਕਹਿ ਦਿੰਦੇ ਸਰ ਜੀ ਆਪਾਂ ਲਾ ਲਈਏ ਮਾਤਲ ਸਾਥੇ ਕੋਈ ਹੈ ਨਹੀਂ ਕੰਮ ਹੈ ਨਹੀਂ ਉਹ ਕਹਿੰਦੇ ਚਲ ਤੇ ਕਮੇਟੀ ਦੀ ਪਰਚੀ ਕੱਢ ਦਿੰਦੇ ਆ ਐਦਾਂ ਹੁੰਦੀ ਪਰਚੀ ਹੁਣ ਭਾਜੀ ਸਾਡੇ ਕੋਲ ਐਸਡੀਐਮ ਦੀ ਪੁੱਕਿਆ ਕਮੇਟੀ ਵਾਲੇ ਨੇ ਗੱਲ ਕੀਤੀ ਕਾਰਪੋਰੇਸ਼ਨ ਨੂੰ ਕਿਦੇ ਹੀ ਨੇ ਹੱਥ ਛੋੜ ਕੇ ਕਹਿਣ ਦੇ ਆ ਭਾਜੀ ਭਾਈ ਹੱਥ ਇੱਕ ਮਿੰਟ ਹੱਥ ਪਤਾ ਭਾਜੀ ਹੱਥ ਪਤਾ ਕਿਹੜਾ ਆ ਲੋਹੇ ਵਾਲਾ ਲੋਹੇ ਵਾਲਾ ਹੱਥ ਆ ਪੰਜੇ ਆ ਜਾਨੂੰ ਕਹਿੰਦੇ ਆ ਉਹ ਹੱ ਹਾਂਜੀ ਪਿਆ ਪੰਜਾ ਉਹ ਹੱਥ ਉਹ ਜੋੜ ਜੋੜ ਪਾਜੀ ਤੁਹਾਨੂੰ ਇੱਕ ਇੱਕ ਗੱਲ ਦੱਸਾਂ ਹੱਥ ਜੋੜ ਹੱਥ ਪਾਜੀ ਇਹਨਾਂ ਦੇ ਇੱਕ ਵੀਡੀਓ ਵਿੱਚ ਕਈ ਬੰਦੇ ਦਿਖੇ ਆ ਮੂੰਹ ਬੰਨੇ ਹੋਏ ਉਹਨਾਂ ਨੇ ਪਾਜੀ ਮੈਨੂੰ ਨਹੀਂ ਪਤਾ ਕੱਚੇ ਆ ਕਮੇਟੀ ਆ ਪੱਕੇ ਆ ਸਾਰੇ ਆਪਣੇ ਭਰਾ ਹੀ ਆ ਪਾਜੀ ਐਸ ਵੇਲੇ ਉਹ ਭਰਾ ਨਹੀਂ ਹੈਗੇ ਐਸ ਵੇਲੇ ਪਤਾ ਨਹੀਂ ਉਹਨਾਂ ਕੀ ਭੂਸ ਸਵਾਰ ਹੋਇਆ ਪਿਆ ਤੇ ਕੀ ਕਰਨਾ ਚਾਹੁੰਦੇ ਸਾਡੇ ਹਾਂ ਤਾਂ ਉਹ ਇਦਾਂ ਨਾਲ ਟੈਰੇਸ ਸਮਝਣ ਨੇ ਉਗਰਵਾਦੀ ਆਏ ਹੋ ਆਪਣੀ ਸ਼ਹਿਰ ਚ ਮੇਰਾ ਨਾਮ ਚੰਚਲ ਮਸੀ ਅਸੀਂ ਫੜੀ ਦੁਕਾਨ ਲਾਉਂਦੇ ਆ ਮਨੀਆਰੀ ਦੀ ਐ ਮੇਲੇ ਦੀ ਰਾਉਂਕ ਵਧਾਉਣ ਵਾਸਤੇ ਪਿਛਲੀ ਵਾਰ ਇਹਨਾਂ 36 ਲੱਖ ਰੁਪਇਆ ਲਿਆ ਜਿਹਦੇ ਵਿੱਚੋਂ ਸਾਨੂੰ ਦੁਕਾਨਦਾਰਾਂ ਨੂੰ ਕਹਿੰਦੇ ਤੁਹਾਨੂੰ ਕੋਈ ਸਹੂਲਤ ਮਿਲੇਗੀ ਪੈਸੇ ਤੁਹਾਡੇ ਜਾਂਦੇ ਆ ਨਾ ਇਹਨਾਂ ਨੂੰ ਨਹੀਂ ਮਿਲਿਆ 20 ਲੱਖ ਇਹ ਕਿਉਂ ਠੇਕਾ ਕਰਾਉਂਦੇ ਆਰਕਾਂ 36 ਲੱਖ ਕਿੰਨੇ ਲਿਆ ਇੱਕ ਕਮੇਟੀ ਨੇ ਅਸੀਂ ਅਫਸਰ ਨੂੰ ਇਹਨਾਂ ਗਾੜੀ ਠੇਕੇਦਾਰਾਂ ਨੂੰ ਦਿੱਤਾ ਕਿਉਂਕਿ ਇਹਨਾਂ ਪਿਛਲੀ ਵਾਰ ਵੀ ਠੇਕਾ ਕਰਾਇਆ ਉਹ ਇਹਨਾਂ ਨੂੰ 20 ਲੱਖ ਮਿਲਿਆ ਨੀਗਾ ਦੁਬਾਰਾ ਫੇਰ ਠੇਕਾ ਕਰਾ ਰਹੇ ਨੇ ਜਦੋਂ ਇਸੇ ਮੀ ਆ ਜਾਂਦਾ ਨਾ ਸਾਡੇ ਥੰਨੇ 3-3 ਫੁੱਟ ਪਾਣੀ ਆ ਜਾਂਦਾ ਵਾ ਇਧਰਲੇ ਬੰਨੇ ਵੀ ਇੰਟਰਲੋਕ ਲੱਗੀ ਆ ਜੇ ਸਾਡੇ ਕੋਲ ਇਤੋਂ ਪੈਸੇ ਲੈਂਦੇ ਤਾਂ ਸਾਨੂੰ ਕੋਈ ਸੁੱਖ ਸਹੂਲਤ ਧੋਣੀ ਚਾਹੀਦੀ ਆ ਨਾ ਸਾਨੂੰ ਕੋਈ ਬਾਥਰੂਮ ਦੀ ਸਹੂਲਤ ਸਾਨੂੰ ਹੋ ਗਏ 15-15 ਸਾਲ ਹਾਂਜੀ ਪਰਮਿਸ਼ਨ ਲਈ ਪਰਮਿਸ਼ਨ ਇਹ ਠੇਕਾ ਹੋਇਆ ਨਹੀਂ ਪਰਮਿਸ਼ਨ ਕਾਦੀ ਮਿਲਣੀ ਹੈ ਜੀ ਤੁਸੀਂ ਫਿਰ ਪਹਿਲਾਂ ਕਿੱਦਾਂ ਲਾਈਆਂ ਦੁਕਾਨਾਂ ਭਾਜੀ ਅਸੀਂ ਲਾਈਆਂ ਨਹੀਂ ਅਸੀਂ ਜਿੱਥੇ ਸਮਾਰ ਰੱਖਾ ਸਾਡਾ ਸਮਾਰ ਤੋੜ ਦਿੱਤਾ ਵਾ ਯਾਦ ਹੈ ਨਾ ਪਹਿਲਾਂ ਲੌਸ ਬੰਡ ਕੀਤੀ ਹੋਏ ਨੋਸਟ ਦਿੱਤਾ ਵੀ ਸਾਡੀ ਅੱਜ ਤੋਂ ਬਿਨਾ ਤੁਹਾਨੂੰ ਦੁਕਾਨਾਂ ਨਹੀਂ ਲਾਉਣੀਆਂ ਜਦੋਂ ਵਿਹਲੀ ਜਗ੍ਹਾ ਜਿਸੇ ਜਿਸੇ ਕੋਈ ਬੰਦਾ ਬੈਗਿਆ ਢਕੇ ਹੁਣ ਆ ਕੇ ਧੱਕੇਸ਼ਾਈ ਕਰਨ ਦੇ ਆ ਅੱਜ ਸਾਡੇ ਤੋੜਪਨ ਕੀਤੀਆਂ ਸਾਡੇ ਸਾਰੇ ਸਮਾਨ ਦੀ ਇਸ ਪ੍ਰਸ਼ਾਸਨ ਦੀ ਕਿੰਨਾ ਨੁਕਸਾਨ ਨੁਕਸਾਨ ਸਾਡਾ ਬਹੁਤ ਹੋਇਆ ਜੀ ਸਾਡੇ ਸਾਰਾ ਬਾੜ ਦਾਣਾ ਪਾੜ ਦਿੱਤਾ ਵਾ ਕਿਰਾਏ ਭਾਈ ਵੀਜੇ ਕੁਮਾਰ ਭਾਈ ਮੈਂ ਇੱਥੇ ਦੁਕਾਨ ਲਾਣਾ ਪਲਾਸਟਿਕ ਦੇ ਮਾਲ ਦੀ ਪਾਜੀ ਦੁਕਾਨਾਂ ਲੱਗੀਆਂ ਅਸੀਂ ਕੋਈ ਬੰਦਿਆਂ ਨੇ ਲਾਈਆਂ ਦੁਕਾਨਾਂ ਕਈਆਂ ਨੇ ਨਹੀਂ ਲੱਗੀਆਂ ਕਈਆਂ ਦਾ ਕੱਲਾ ਟੈਂਟ ਲੱਗਾ ਪਰਸੋਂ ਮੇਰ ਸਾਹਿਬ ਬੋਲੀ ਕਰਾਉਣ ਲੱਗੇ ਸੀ ਅਸੀਂ ਮੇਰ ਸਾਹਿਬ ਕੋ ਗਏ ਹਾਂ ਅਸੀਂ ਕਿਹਾ ਤੁਸੀਂ ਤੁਹਾਡਾ ਵੀ ਪੱਕਾ ਸੁਣ ਲੋ ਬੋਲੀ ਕਰਾਉਣ ਤੋਂ ਪਹਿਲਾਂ ਕਿ ਪੈਸੇ ਤੇ ਤੁਸੀਂ ਲੈਣਾ ਹੀ ਲੈਣੇ ਨੇ ਤੇ ਅਸੀਂ ਦੇਣਾ ਹੀ ਦੇਣੇ ਨੇ ਜੋ ਤੁਹਾਡਾ ਬਣੇਗਾ ਮਗਰ ਜਿਹੜਾ ਵੀ ਅੰਦਰ ਅੰਦਰ ਕਮਿਟਮੈਂਟ ਹੋਏ ਨਾ ਤੁਹਾਡੇ ਨਾਲ ਉਹ ਸਾਨੂੰ ਕਾਪੀ ਦਿੱਤੀ ਜਾਏ ਕਿ ਆਹ ਕਮਿਟਮੈਂਟ ਹੋਈ ਹੈ ਠੇਕੇਦਾਰ ਨਾ ਆਹ ਤੁਸੀਂ ਦੇਣਾ ਕਿਉਂਕਿ ਠੇਕੇਦਾਰ ਕਰਦੇ ਸਾਡੇ ਨਾਲ ਧੱਕਾ ਤੇ ਮੇਅਰ ਸਾਹਿਬ ਨੇ ਉਹ ਤੁਹਾਨੂੰ ਸੁਵਾਸਨ ਦਵਾਇਆ ਏ ਉਹਨਾਂ ਨੇ ਇਹੋ ਹੀ ਗੱਲ ਕਹੀ ਏ ਕਿ ਉਹਨਾਂ ਨੂੰ ਵੀ ਤੁਸੀਂ ਦੁਕਾਨਾਂ ਆਪਣੀਆਂ ਜਿਹੜੀਆਂ ਪੁਰਾਣੀਆਂ ਨੇ ਉਹ ਲੱਗਣ ਦਿਓ ਤੇ ਉਹਨਾਂ ਕੋ ਪੈਸੇ ਉਸ ਹਿਸਾਬ ਨਾਲ ਵਸੂਲੋ ਮਗਰ ਅੱਜ ਆਣ ਕੇ ਕਮੇਟੀ ਵਾਲਿਆਂ ਨੇ ਸਾਡੀਆਂ ਦੁਕਾਨਾਂ ਤੋਂ ਕੋਨਾ ਤੋੜਤੀਆਂ ਅਸੀਂ ਬੇਫਿਕਰੇ ਹੋ ਕੇ ਕੋਈ ਰੋਟੀ ਖਾਣ ਗਿਆ ਘਰ ਤੁਸੀਂ ਐਸੀ ਪਰਮਿਸ਼ਨ ਲੈਣੀ ਪड़ਦੀ ਤੁਹਾਡੀ ਕਿਹਨੇ ਪਾਈ ਅਸੀਂ 10-10 ਸਾਲ ਹੋ ਗਏ ਇੱਥੇ ਬੈੰਦਿਆ ਨੂੰ ਸਾਨੂੰ 15-15 ਸਾਲ ਹੋ ਗਏ ਅਸੀਂ ਕਿਹੇ ਮੇਲੇ ਚ ਵਿਜਾਈ ਹੈ ਨਾ ਅਸੀਂ ਆਪਣੇ ਆਪਣੇ ਅੱਡੇ ਆ ਤੇ ਬੈੰਨੇ ਆ ਅਸੀਂ ਪਰਮਿਸ਼ਨ ਕਮੇਟੀ ਕੋਲੇ ਨਹੀਂ ਕਮੇਟੀ ਆਣ ਕੇ ਉੱਥੇ ਪਰਚੀ ਕੱਟਦੀ ਆ ਅਸੀਂ ਲੋਕਲ ਬੰਦੇ ਆ ਅਸੀਂ ਆਪਣੇ ਆਪਣੇ ਅੱਡੇ ਆ ਤੇ ਆਣ ਕੇ ਬਹਿ ਗਏ ਆ ਸਾਡੀ ਉੱਥੇ ਇੱਥੋਂ ਅੱਡਿਆਂ ਤੋਂ ਆਣ ਕੇ ਪਰਚੀ ਕੱਟਦੇ ਨੇ ਹਰ ਸਾਲ ਕੋਈ ਸਰਕਾਰੀ ਅਫਸਰ ਨੇ ਤੁਹਾਡੇ ਕੋਲ ਪਹਿਲੇ ਪੈਸੇ ਵੀ ਬਣੇ ਆ ਨਹੀਂ ਭਾਜੀ ਆਸ ਵਾਰੀ ਨਹੀਂ ਖਰੇ ਉਦਾਂ ਮਾੜਾ ਮੋਟਾ ਚੱਲਦਾ ਹੀ ਚੱਲਦਾ ਇੱਥੇ ਜੁਦਾ ਕੋਈ ਦਾ ਲੱਗਦਾ ਮਾਰੇ ਖਿੱਚੀ ਜਾਂਦਾ ਸਭ ਕੋ ਦਬਕੇ ਇਦਾਂ ਹੀ ਹੁਣ ਜਿਹੜੇ ਜਿਹਨੇ ਜਨਾ ਜਿਨਾਂ ਨੇ ਇੱਥੇ ਦਬਕੇ ਮਾਰੇ ਨੇ ਜਿਨਾਂ ਜਿਨਾਂ ਨੇ ਪਾਇਪ ਖੋਲ ਕੇ ਖੜੇ ਨੇ ਸਤਪਾਲਾ ਖੋਲ ਕੇ ਉਹਨਾਂ ਨੇ ਆਪਣਾ ਆਪਣਾ ਹੌਲਡ ਜਵਾਣਾ ਬਾਅਦ ਚ ਫੇਰ ਆਣਗੇ ਭਾਜੀ ਖੜਦੇ ਕੋਈ ਯਾਰ ਲੈ ਜਾਂਦਾ ਹੁਣ ਨਾ ਕੀ ਲਿਆ ਜਾਏ ਸ਼ਹਿਰਦਾਰੀ ਦੀ ਗੱਲ ਹੈ ਇਹ ਸ਼ਹਿਰਦਾਰੀ ਦੇ ਰਹੇ ਨੇ ਇੱਕ ਵਾਰ ਉਹ ਤਾਂ ਪਾਰ ਨਹੀਂ ਸਕਦੇ ਕਿਸੇ ਨਾ ਮੈਂ ਸੁਪ ਡੰਡਾ ਜੀ ਕਾਰਪੋਰੇਸ਼ਨ ਬਟਾਲਾ ਤੋਂ ਸ਼ਿਵਾ ਮੇਰਾ ਨਾਮ ਹੈ ਹਾਂ ਜੀ ਇਹ ਦੁਕਾਨਾ ਜਿਹੜੀ ਸੀਲਾਪੰਧਾ ਚੱਲਦਾ ਪਿਆ ਕਿਉਂ ਦੇਖੋ ਜੀ ਇਹ ਪੀਲਾ ਪੰਝਾ ਜੀ ਸਾਨੂੰ ਮਜਬੂਰੀ ਨਾਲ ਐਵੇਂ ਦਿਖਾਵੇ ਐਵੇਂ ਲਿਆਣਾ ਪਿਆ ਹਲੇ ਚਲਾ ਨਹੀਂ ਰਹੇ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਵਾ ਕਿ ਤੁਸੀਂ ਜਿਹੜੀ ਹੈਗੀ ਬਾਬਾ ਜੀ ਦਾ ਵਿਆਹ ਆ ਰਿਹਾ ਵੈ ਬਾਬਾ ਜੀ ਦੇ ਵਿਆਹ ਦੇ ਵਿੱਚ ਜਿਹੜੀ ਹੈਗੀ ਤੈਪ ਜਾਰੀ ਉਹਨਾਂ ਨੂੰ ਦੁਕਾਨਾਂ ਲਗਾਉਣੀਆਂ ਵੈ ਉਹਨਾਂ ਨੂੰ ਦੁਕਾਨਾਂ ਨੂੰ ਲਗਾਉਣ ਲਈ ਪ੍ਰੋਪਰ ਤਰੀਕੇ ਨਾਲ ਪਰਮਿਸ਼ਨ ਲੈ ਕੇ ਆਪਣੀਆਂ ਦੋ ਦੁਕਾਨਾਂ ਲਗਾਓ ਇਹ ਇਹਨਾਂ ਨੇ ਕੀਤਾ ਕਿ ਇਹ ਰਾਤੋ ਰਾਤ ਆਂਦੇ ਨੇ ਤੇ ਰਾਤਾਂ ਤੱਕ ਬੈਠ ਕੇ ਇਹਨਾਂ ਨੇ ਆਪਣੇ ਲਗਾ ਲੈਣੇ ਤੇ ਸ਼ਾਪ ਆਪਣੇ ਸ਼ਾਪਾਂ ਸਜਾ ਲੀਆਂ ਵੈ ਇਹ ਹਲੇ ਮੇਲਾ ਆ ਬਾਬਾ ਜੀ ਦਾ 3-4 ਦਿਨ ਤੋਂ ਸ਼ੁਰੂ ਹੋਣਾ ਸ਼ੁਰੂ ਹੋ ਜਾਣਾ ਹੈ ਪਰੰਤੂ ਪ੍ਰਾਈਮ ਲੋਕੇਸ਼ਨ ਆ ਗਈ ਇਹਨਾਂ ਦੀ ਨਗਰ ਨਿਗਮ ਬਟਾਲਾ ਵੱਲੋਂ ਹਰ ਸਾਲ ਬੋਲੀ ਹੁੰਦੀ ਹੈ ਬੋਲੀ ਦੇਖ ਕੇ ਟੇਕੇਦਾਰ ਜੋ ਇਹਨੂੰ ਟੇਕਾ ਲੈਂਦਾ ਵੈ ਉਹਦੇ ਵਿੱਚ ਜਾ ਕੇ ਫਿਰ ਇਹਨਾਂ ਨੂੰ ਦੁਕਾਨਾਂ ਅਲਾਟ ਕੀਤੀਆਂ ਜਾਂਦੀਆਂ ਫਿਰ ਆਪਣਾ ਕਾਰੋਬਾਰ ਕਰ ਸਕਦੇ ਆ ਅਸੀਂ ਸਾਰੇ ਇਹਨਾਂ ਨੂੰ ਕਾਰਪੋਰੇਸ਼ਨ ਦੀ ਟੀਮ ਆਈ ਆ ਹਰੇਕ ਬੰਦੇ ਨੂੰ ਅਸੀਂ ਤਿੰਨ ਦਿਨਾਂ ਤੋਂ ਹੱਥ ਜੋੜ-ਜੋੜ ਕੇ ਬੇਨਤੀ ਕਰ ਰਹੇ ਆ ਕਿ ਤੁਸੀਂ ਆਪਣੇ ਦੁਕਾਨਾਂ ਬਿਨਾ ਪਰਮਿਸ਼ਨ ਤੋਂ ਨਾ ਲਗਾਓ ਸਾਡੇ ਕੋਲ ਜੇ ਪਰਮਿਸ਼ਨ ਲੈ ਕੇ ਕਾਰਪੋਰੇਸ਼ਨ ਤੋਂ ਲਗਾਓ ਤੇ ਅਸੀਂ ਤੁਹਾਡਾ ਬਿਜ਼ਨਸ ਖਰਾਬ ਨਹੀਂ ਕਰਨਾ ਚਾਹੁੰਦੇ ਅਸੀਂ ਵੀ ਚਾਹੁੰਦੇ ਤੁਸੀਂ ਰੋਜੀ ਰੋਟੀ ਕਮਾਓ ਤੁਹਾਡੇ 10-15 ਦਿਨਾਂ ਹੈਗੇ ਬ ਕਿ ਪਲੀਜ਼ ਤੁਸੀਂ ਆਪਣੇ ਜਿਹੜੀ ਦੁਕਾਨਾਂ ਗਿਆ ਬਿਨਾ ਮਨਜ਼ੂਰੀ ਤੋਂ ਨਾ ਲਾਓ ਬਸ ਇਸ ਹੀ ਗੱਲ ਕਹਿਣਾ ਆ ਰਿਹਾ ਸੀ ਇਹਨੂੰ ਇਹੋ ਵਾਰ-ਵਾਰ ਅੱਜ ਜੋੜ ਕੇ ਕਹਿ ਰਹੇ ਆਂ ਉਦੋਂ ਹੀ ਸ਼ੁਰੂ ਹੋਏ ਆਂ ਸਟਾਰਟ ਕਰ ਰਹੇ ਆਂ ਕਿ ਕਾਈਂਡਲੀ ਸਾਨੂੰ ਮਜਬੂਰ ਨਾ ਕਰੋ ਜਿਸ ਵੀਦ ਨਾਲ ਇਹ ਰਹੇ ਸਾਡੇ ਸ਼ੈੱਡ ਪਾੜ ਨਹੀਂ ਅਸੀਂ ਕੋਈ ਸ਼ੈੱਡ ਨਹੀਂ ਹਾਲੇ ਪਾੜਿਆ ਜੀ ਹੇ ਹਾਲੇ ਦੇਖੋ ਤੁਸੀਂ ਜਿਸ ਵੀ ਉਹ ਖੜੀ ਹੈ ਜੀ ਸਾਡੀ ਬਿਲਕੁਲ ਟੀਮ ਸਾਡੀ ਟ੍ਰੋਲੀ ਖੜੀ ਹੈ ਜਿਹੜੇ ਬੰਦੇ ਨੂੰ ਪਿਆਰ ਨਾ ਕਰਾਂਗੇ ਤੁਸੀਂ ਆਪਣੇ ਆਪਣੇ ਜਿਹੜੇ ਢਾਂਚੇ ਰਿਮੂਵ ਕਰ ਲਓ ਇਹ ਬਿਲਕੁਲ ਇਲੀਗਲ ਹੈ ਜੀ ਬਿਨਾ ਮਨਜ਼ੂਰੀ ਤੋਂ ਲੱਗੇ ਹੋਏ ਆਂ ਜੀ ਅਸੀਂ ਇਹਦੀ ਬਿਲਕੁਲ ਪ੍ਰ ਕੋਈ ਤਰ੍ਹਾਂ ਹੈ ਨਹੀਂ ਬਿਨਾ ਪਰਚੀ ਤੋਂ ਰਾਤੋ ਰਾਤ ਆ ਕੇ ਬੈਠ ਗਏ। ਫਿਰ ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਜੀ ਕਿ ਸਾਨੂੰ ਜਿਹੜਾ ਹੈਗਾ ਸਖਤੀ ਕਰਨੀ ਪਊਗੀ ਜੀ। ਅਸੀਂ ਨਹੀਂ ਕਰਨਾ ਚਾਹੁੰਦੇ ਇਹ ਫਿਲਹਾਲ ਹੱਥ ਜੋੜੇ ਆ ਜੀ ਇਹਨਾਂ ਨੂੰ ਕਿ ਸਾਡੇ ਬਾਬਾ ਜੀ ਦਾ ਵਿਆਹ ਆ ਰਿਹਾ ਸਾਨੂੰ ਕੋਆਪਰੇਟ ਕਰੋ ਸ਼ਹਿਰ ਦੀ ਭਲਾਈ ਲਈ ਹੈ। ਪ੍ਰੋਪਰ ਤਰੀਕੇ ਨਾਲ ਲਗਾਓ ਮਨਜ਼ੂਰੀ ਲੈ ਕੇ ਲਗਾਓ।